Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਵਿੱਚ ਬੇਰਿੰਗ ਕਾਲਜ ਦੇ ਨਜ਼ਦੀਕ ਤੰਗ ਸੜਕ ਤੇ ਸੜਕ ਕਿਨਾਰੇ ਖੜੀ ਗੱਡੀ ਵਿੱਚ ਪਿੱਛੋਂ ਤੇਜ਼ ਰਫ਼ਤਾਰ ਆ ਰਹੀ ਗੱਡੀ ਪਿਛਲੇ ਪਾਸੇ ਤੋਂ ਟਕਰਾਉਣ ਕਾਰਨ ਵਾਪਰੇ ਹਾਦਸੇ ਵਿੱਚ ਦੋਵੇਂ ਗੱਡੀਆਂ ਸੜਕ ਵਿਚਕਾਰ ਪਲਟ ਗਈਆਂ। ਸੜਕ ਕਿਨਾਰੇ ਖੜੀ ਗੱਡੀ ਦੇ ਪੀੜਤ ਮਾਲਿਕਾਂ ਅਤੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹ ਆਪਣੀ ਗੱਡੀ ਖੜੀ ਕਰਕੇ ਫੁੱਲ ਬੂਟਿਆਂ ਦੀ ਨਰਸਰੀ ਵਿੱਚੋਂ ਫੁੱਲ ਬੂਟੇ ਲੈਣ ਗਏ ਸੀ ਤਾਂ ਅਚਾਨਕ ਪਿੱਛੋਂ ਤੇਜ਼ ਰਫ਼ਤਾਰ ਆ ਰਹੀ ਗੱਡੀ ਉਹਨਾਂ ਦੀ ਖੜੀ ਗੱਡੀ ਵਿੱਚ ਪਿੱਛੋਂ ਆਣ ਵੱਜੀ, ਜਿਸ ਦੇ ਕਾਰਨ ਦੋਵੇਂ ਗੱਡੀਆਂ ਸੜਕ ਵਿਚਕਾਰ ਪਲਟ ਗਈਆਂ। ਪਿੱਛੋਂ ਵੱਜਣ ਵਾਲੀ ਗੱਡੀ ਦਾ ਚਾਲਕ ਸਿਰ ਵਿੱਚ ਸੱਟ ਵੱਜਣ ਕਾਰਨ ਜ਼ਖਮੀ ਹੋ ਗਿਆ, ਉਸ ਨੂੰ ਹਸਪਤਾਲ ਭੇਜਿਆ ਗਿਆ ਹੈ। ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਲੇਕਿਨ ਦੋਵੇਂ ਗੱਡੀਆਂ ਦਾ ਕਾਫੀ ਨੁਕਸਾਨ ਹੋਇਆ। ਮੌਕੇ ਪਹੁੰਚੀ ਬਟਾਲਾ ਟ੍ਰੈਫਿਕ ਪੁਲਿਸ ਟੀਮ ਨੇ ਦੋਵੇਂ ਪਲਟੀਆਂ ਗੱਡੀਆਂ ਨੂੰ ਲੋਕਾਂ ਦੀ ਮਦਦ ਨਾਲ ਸਿੱਧਾ ਕੀਤਾ ਹੈ। ਬਟਾਲਾ ਤੋਂ ਅਨੀਤਾ ਬੇਦੀ ਦੀ ਰਿਪੋਰਟ।
ਪਰਿਵਾਰ ਸਾਡਾ ਜਿਹੜਾ ਇਹ ਇੱਥੇ ਨਰਸਰੀ ਦੇ ਕੋਲ ਗੱਡੀ ਖੜੀ ਕਰ ਗਏ ਤੇ ਆਪ ਸਾਰਾ ਪਰਿਵਾਰ ਜਿਹੜਾ ਪੌਦੇ ਖਰੀਦਦਾ, ਬੱਚੇ ਨਾਲ ਸੀਗੇ। ਚੰਗੀ ਕਿਸਮ ਇਹ ਸੀ ਕਿ ਉਹ ਅਜੇ ਬਹਿਣ ਤੋਂ 2-4 ਮਿੰਟ ਪਹਿਲਾਂ ਹੀ ਗੱਡੀ ਬੜੀ ਸਪੀਡ ਵਿੱਚ ਆਈ ਆ। ਉਹਦੇ ਕਹਿਣ ਮੁਤਾਬਕ ਕਿ ਨੀਂਦ ਆ ਗਈ ਮੈਨੂੰ। ਜਦੋਂ ਇਹ ਗੱਡੀ ਜੋ ਇੰਨੀ ਜ਼ੋਰ ਨਾਲ ਵੱਜੀ ਕਿ ਗੱਡੀ ਪਲਟੀ ਹੋ ਗਈ ਆ। ਗੱਡੀ ਪਲਟੀ ਹੋਣ ਤੋਂ ਬਾਅਦ 'ਚ ਮੈਨੂੰ ਫੋਨ ਆਇਆ ਕਿ ਆਹ ਗੱਲਬਾਤ ਹੋ ਗਈ ਆ। ਅਸੀਂ ਇੱਥੇ ਪਹੁੰਚੇ ਆ। ਆ ਕੇ ਪਹੁੰਚ ਕੇ ਤੋਂ ਮੁੰਡੇ ਨੂੰ ਕੱਢਿਆ ਵਾ, ਉਹਦੇ ਸਿਰ 'ਚ ਸੱਟ ਲੱਗੀ ਆ, ਉਹਨੂੰ ਅਸੀਂ ਆਪ ਹੀ ਫਿਰ ਹਸਪੀਟਲ ਲੈ ਕੇ ਗਏ ਆ। ਕੋਈ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ ਕਿ ਆਉਂਦੇ ਜਾਂਦੇ ਕਿਸੇ ਹੋਰ ਨਾਲੋਂ ਟੱਚ ਨਹੀਂ ਕੀਤੀ। ਗੱਡੀ ਪਲਟੀ ਹੋ ਗਈ, ਗੱਡੀ 'ਚ ਬਿਲਕੁਲ ਡੈਮੇਜ ਹੋ ਗਈ ਆ, ਦੂਸਰੀ ਵੀ ਡੈਮੇਜ ਹੋ ਗਈ ਆ। ਉਹ ਮੁੰਡਾ ਜਿਹਦੇ ਕੋਲੋਂ ਗੱਡੀ ਵੱਜੀ ਆ, ਉਹਦਾ ਵੀ ਬਚਾਅ ਹੋ ਗਿਆ ਵਾ।
ਪਤਾ ਇਹੀ ਇੱਥੋਂ ਤੱਕ ਹੀ ਅਸੀਂ ਅੰਦਰ ਫੁੱਲ ਖਰੀਦਣ ਡੇ ਸੀ ਤੇ ਬਾਹਰ ਆ ਕੇ ਜਦੋਂ ਨਿਕਲੇ ਉਦੋਂ ਵੇਖਿਆ ਆ ਕੇ ਸਾਡੀ ਵੀ ਗੱਡੀ ਪਲਟੀ ਆ ਤੇ ਉਹਦੇ ਵੀ ਪਲਟੀ ਆ। ਸਾਡੀ ਗੱਡੀ ਦੇ ਵਿੱਚ ਕੋਈ ਨਹੀਂ ਹੈਗਾ। ਉਹ ਓਵਰ ਸਪੀਡ, ਬਹੁਤ ਜ਼ਿਆਦਾ ਓਵਰ ਸਪੀਡ, 160 70 ਦੀ ਸਪੀਡ ਤੇ ਗੱਡੀ, 180 ਦੀ ਸਪੀਡ ਤੇ ਗੱਡੀ ਹੋਊਗੀ। ਕੋਈ ਜਾਨੀ ਨੁਕਸਾਨ ਸਾਡਾ ਤੇ ਕੋਈ ਵੀ ਵਿੱਚ ਨਹੀਂ, ਅਸੀਂ ਫੁੱਲ ਖਰੀਦ ਰਹੇ, ਠੀਕ ਆ। ਉਹ ਮੁੰਡੇ ਦੇ ਸੱਟ ਲੱਗੀ ਆ ਤੇ ਉਹਨੇ ਇਹ ਵੀ ਕਿਹਾ ਆ ਸਾਨੂੰ ਵੀ ਜੋ ਵੀ ਆ ਅਸੀਂ ਤੁਹਾਡਾ ਗੱਡੀ ਦਾ ਇਲਾਜ, ਮਤਲਬ ਜੋ ਵੀ ਗੱਡੀ ਦਾ ਨੁਕਸਾਨ ਆ ਪੂਰਾ ਕਰ ਦਾਂਗੇ ਤੇ ਤੁਸੀਂ ਮੈਨੂੰ ਹਸਪੀਟਲ ਲੈ ਜਾਓ। ਤੇ ਉਹਦੀ ਹੈਲਪ ਕਰਨ ਲਈ ਮੇਰਾ ਵੱਡਾ ਬ੍ਰਦਰ ਉਹਨੂੰ ਹਸਪੀਟਲ ਲੈ ਕੇ ਗਿਆ ਹੈ।
ਥੋੜਾ ਲੇਟ ਆਏ ਦੱਸਣ ਪਤਾ ਲੱਗਾ ਵੀ ਜਿਹੜੀ ਆਹ ਗੱਡੀ ਜਿਹੜੀ ਹੈ ਇਹ ਜਲੰਧਰ ਸਾਈਡ ਤੋਂ ਬਟਾਲੇ ਨੂੰ ਜਾ ਰਹੀ ਸੀ। ਉਹ ਗੱਡੀ ਜਿਹੜੀ ਆ ਉਹ ਉੱਥੇ ਖਲੋਤੀ ਸੀ। ਉਹ ਨਰਸਰੀ 'ਚ ਫੁੱਲ ਖਰੀਦ ਰਹੇ ਸੀ ਤੇ ਜਦੋਂ ਇਹ ਜਾਂਦੀ ਦੀ ਝੋਕ ਲੱਗ ਗਈ ਆ, ਇਹ ਥੋੜ੍ਹਾ ਉਹਦਾ ਸੀ ਸੱਟ ਲੱਗੀ ਇਹਦੇ ਤੇ ਕੋਈ ਦੱਸਣ ਦੀ ਹਾਲਾਤ ਨਹੀਂ। ਉਸ ਵੇਲੇ ਇਹਨਾਂ ਨੂੰ ਹਸਪਤਾਲ ਲੈ ਗਏ ਆ ਜਿਨ੍ਹਾਂ ਦੀ ਗੱਡੀ ਸੀ ਉਹ ਦੂਜੀ।
ਇਹ ਪਿੱਛੋਂ ਵੱਜੀ ਗੱਡੀ ਉਹਦੇ?
ਇਹ ਹਾਂਜੀ, ਉਹ ਖਲੋਤੀ ਦੇ ਵਿੱਚ ਮਾਰੀ ਆ।
ਤੇ ਦੋਨੋਂ ਪਲਟ ਗਈਆਂ ਸੀ?
ਆ ਦੋਵੇਂ ਪਲਟੀਆਂ ਦੋਵੇਂ ਜੀ। ਤੇ ਪਬਲਿਕ ਦੀ ਸਹਿਯੋਗ ਨਾਲ ਆ ਵੀ ਸਿੱਧੀ ਕੀਤੀ ਜੇ ਤੇ ਉਹ ਵੀ ਸਿੱਧੀ ਕਰਾ ਕੇ ਤੇ ਚੌਂਕੀ ਘਲਾਤੀ ਅਰਬਨ ਸਟੇਟ। ਜਾਨੀ ਨੁਕਸਾਨ ਨਹੀਂ ਕੋਈ, ਬਚਾਅ ਜੇ ਹਾਲੇ।